ਇੱਕ ਵੱਡੀ ਕਾਰਵਾਈ ਕਰਦੇ ਹੋਏ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਨੇ ਪੰਜਾਬ ਦੇ ਰੂਪਨਗਰ ਜ਼ਿਲ੍ਹੇ ਵਿੱਚ ਸਥਿਤ ਇੱਕ ਥਰਮਲ ਪਲਾਂਟ ਤੇ 5 ਕਰੋੜ ਰੁਪਏ ਦਾ ਜੁਰਮਾਨਾ ਲਗਾਇਆ ਹੈ। ਬੋਰਡ ਨੇ ਪਲਾਂਟ ਨੂੰ ਚਲਾਉਣ ਲਈ ਇਜਾਜ਼ਤ, ਯਾਨੀ ਕਿ ਸੰਚਾਲਨ ਲਈ ਸਹਿਮਤੀ ਵੀ ਹੈ, ਵਾਪਸ ਲੈ ਲਈ ਹੈ। ਇਸ ਹੁਕਮ ਜੋ ਹੈ, ਇਹ ਹੁਕਮ 7 ਜੁਲਾਈ ਨੂੰ ਬੋਰਡ ਦੇ ਚੇਅਰਮੈਨ ਦੀ ਪ੍ਰਧਾਨਗੀ ਹੇਠ ਹੋਈ ਸੁਣਵਾਈ ਤੋਂ ਬਾਅਦ ਦਿੱਤਾ ਗਿਆ ਹੈ। ਬੋਰਡ ਨੇ ਪਲਾਂਟ ਪ੍ਰਬੰਧਨ ਨੂੰ 15 ਦਿਨਾਂ ਦੇ ਅੰਦਰ ਜੁਰਮਾਨੇ ਦੀ ਰਕਮ ਜਮ੍ਹਾਂ ਕਰਨ ਲਈ ਕਿਹਾ ਹੈ ਤੇ ਨਾਲ ਹੀ ਜਦੋਂ ਤੱਕ ਅਦਾਲਤ ਵੱਲੋਂ ਇਹ ਹੁਕਮ ਤੇ ਰੋਕ ਨਹੀਂ ਲਗਾਈ ਜਾਂਦੀ, ਉਦੋਂ ਤੱਕ ਪਲਾਂਟ ਨੂੰ ਜੋ ਹੈ ਕੋਲੇ ਦੀ ਸਪਲਾਈ ਵੀ ਨਹੀਂ ਮਿਲੇਗੀ। ਇਸ ਨਾਲ ਪਲਾਂਟ ਦੇ ਕੰਮਕਾਜ ਤੇ ਅਸਰ ਪੈ ਸਕਦਾ ਹੈ। ਇਹ ਮਾਮਲਾ ਅਸਲ ਵਿੱਚ ਥੱਲੀ ਪਿੰਡ ਦੇ ਕਿਸਾਨ ਜਗਦੀਪ ਸਿੰਘ ਦੀ ਸ਼ਿਕਾਇਤ ਤੋਂ ਬਾਅਦ ਸ਼ੁਰੂ ਹੋਇਆ। ਇਹ ਸ਼ਿਕਾਇਤ ਜੋ ਹੈ ਜਨਵਰੀ 2024 ਵਿੱਚ ਕੀਤੀ ਗਈ ਸੀ ਤੇ ਇਸ ਸ਼ਿਕਾਇਤ ਵਿੱਚ ਕਿਹਾ ਗਿਆ ਸੀ ਕਿ ਪਲਾਂਟ ਤੋਂ ਜੋ ਉੱਡਦੀ ਸੁਆਹ ਹੈ, ਉਹ ਆਲੇ ਦੁਆਲੇ ਦੇ ਘਰਾਂ, ਪਿੰਡਾਂ ਅਤੇ ਫਸਲਾਂ ਤੇ ਜੰਮ ਰਹੀ ਹੈ, ਜਿਸ ਨਾਲ ਲੋਕਾਂ ਨੂੰ ਨੁਕਸਾਨ ਹੋ ਰਿਹਾ ਹੈ। ਇਸ ਤੋਂ ਬਾਅਦ ਜੋ ਹੈ ਮਾਰਚ 2025 ਵਿੱਚ ਪੀਪੀਸੀਬੀ ਦੀ ਟੀਮ ਨੇ ਪਲਾਂਟ ਦਾ ਮੁਆਇਨਾ ਕੀਤਾ ਤੇ ਉਸ ਵਿੱਚ ਪਤਾ ਲੱਗਿਆ ਕਿ ਇਸ ਵਿੱਚ ਬਹੁਤ ਖਾਮੀਆਂ ਨੇ। ਤਾਂ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਜਦੋਂ ਜਾਂਚ ਕੀਤੀ ਤਾਂ ਉਸ ਤੋਂ ਪਤਾ ਲੱਗਾ ਕਿ ਪਲਾਂਟ ਦੀ ਜੋ ਸੁਆਹ ਹੈ, ਉਹ ਬੰਨ ਦੀਆਂ ਕੰਧਾਂ ਠੋਸ ਨਹੀਂ ਹੈ, ਜਿਸ ਕਾਰਨ ਸੁਆਹ ਦਾ ਪਾਣੀ ਜੋ ਹੈ ਸਤਲੁਜ ਦਰਿਆ ਵਿੱਚ ਵਹਿ ਰਿਹਾ ਹੈ ਤੇ ਪਲਾਂਟ ਦਾ ਜੋ ਕੂੜਾ ਕਰਕਟ ਹੈ, ਉਹ ਬਿਨਾਂ ਕਿਸੇ ਟ੍ਰੀਟਮੈਂਟ ਦੇ ਸਿੱਧਾ ਹੀ ਸਾਂਝੇ ਨਾਲੇ ਵਿੱਚ ਸੁੱਟਿਆ ਜਾ ਰਿਹਾ ਸੀ। ਤੇਲ ਅਤੇ ਪਾਣੀ ਨੂੰ ਵੱਖ ਕਰਨ ਦਾ ਕੋਈ ਸਿਸਟਮ ਨਹੀਂ ਸੀ ਤੇ ਨਾ ਹੀ ਖਤਰਨਾਕ ਜੋ ਰਹਿੰਦ ਖੂੰਹਦ ਸੀ, ਉਸ ਨੂੰ ਸੰਭਾਲਣ ਦਾ ਕੋਈ ਸਿਸਟਮ ਕੀਤਾ ਗਿਆ ਸੀ। ਤੇ ਇਸ ਦੇ ਨਾਲ ਜੋ ਹੈ ਪਲਾਂਟ ਦੁਆਰਾ ਪੈਦਾ ਹੋਣ ਵਾਲੀ ਰਾਖ ਹੈ, ਉਸ ਦਾ ਸਿਰਫ 36% ਹੀ ਵਰਤਿਆ ਜਾ ਰਿਹਾ ਸੀ, ਜਦੋਂ ਕਿ ਬਾਕੀ ਦਾ ਸਹੀ ਢੰਗ ਨਾਲ ਨਿਪਟਾਰਾ ਨਹੀਂ ਕੀਤਾ ਜਾ ਰਿਹਾ ਸੀ। ਪੀਪੀਸੀ ਦੀ ਟੀਮ ਨੇ ਇਹ ਵੀ ਪਾਇਆ ਉਸ ਵਿੱਚ ਕਿ ਪਲਾਂਟ ਦੁਆਰਾ ਪ੍ਰਦਾਨ ਕੀਤਾ ਗਿਆ ਡਾਟਾ ਸਹੀ ਨਹੀਂ ਹੈ ਤੇ ਰਿਕਾਰਡ ਰੱਖਣ ਵਿੱਚ ਬੇਨਿਯਮੀਆਂ ਸਨ। ਤੇ ਪਲਾਂਟ ਦੇ ਮੁੱਖ ਇੰਜੀਨੀਅਰ ਹਰੀਸ਼ ਕੁਮਾਰ ਸ਼ਰਮਾ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਉਹ ਇਸ ਹੁਕਮ ਵਿਰੁੱਧ ਉੱਚ ਅਧਿਕਾਰੀਆਂ ਕੋਲ ਅਪੀਲ ਕਰਨਗੇ ਤੇ ਉਹਨਾਂ ਦਾ ਕਹਿਣਾ ਹੈ ਕਿ ਜ਼ਿਆਦਾਤਰ ਪ੍ਰਕਿਰਿਆਵਾਂ ਨਿਯਮਾਂ ਅਨੁਸਾਰ ਕੀਤੀਆਂ ਜਾ ਰਹੀਆਂ ਨੇ, ਪਰ ਬੋਰਡ ਦੀਆਂ ਕੁਝ ਸ਼ਰਤਾਂ ਨੂੰ ਅਮਲੀ ਤੌਰ ਤੇ ਪੂਰਾ ਕਰਨਾ ਉਹਨਾਂ ਲਈ ਸੰਭਵ ਨਹੀਂ ਸੀ। ਤੇ ਇਸ ਮਾਮਲੇ ਦੀ ਜੋ ਹੈ ਅਗਲੀ ਸੁਣਵਾਈ ਹੈ ਅਗਸਤ ਦੇ ਦੂਜੇ ਹਫ਼ਤੇ ਹੋਵੇਗੀ ਤੇ ਉਦੋਂ ਤੱਕ ਪਲਾਂਟ ਸੰਚਾਲਨ ਦੀ ਜੋ ਇਜਾਜ਼ਤ ਹੈ, ਉਹ ਉਸ ਤੋਂ ਬਿਨਾਂ ਹੀ ਰਹੇਗਾ ਤੇ ਉਸ ਨੂੰ ਕੋਈ ਨਵਾਂ ਕੋਲਾ ਵੀ ਨਹੀਂ ਮਿਲੇਗਾ। 840 ਮੈਗਾਵਾਟ ਦੀ ਜੋ ਸਥਾਪਿਤ ਇਸ ਵਿੱਚ ਸਮਰੱਥਾ ਹੈ। ਇਸ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਰੋਪੜ ਥਰਮਲ ਪਲਾਂਟ, ਜਿਸ ਨੂੰ ਗੁਰੂ ਗੋਬਿੰਦ ਸਿੰਘ ਸੁਪਰ ਥਰਮਲ ਪਲਾਂਟ ਵਜੋਂ ਵੀ ਜਾਣਿਆ ਜਾਂਦਾ ਹੈ, ਤੇ ਵਰਤਮਾਨ ਵਿੱਚ 840 ਮੈਗਾਵਾਟ ਦੀ ਕੁੱਲ ਸਥਾਪਿਤ ਸਮਰੱਥਾ ਤੇ ਉਹ ਕੰਮ ਕਰਦਾ ਹੈ।